ਕੀ ਨਾਮ ਹੈ ਤੁਹਾਡਾ?
ਹਾਂਜੀ, ਮੈਂ ਗੁਰਮੇਲ ਸਿੰਘ ਜੀ।
ਗੁਰਮੇਲ ਜੀ, ਇੱਥੇ ਧਰਨਾ ਕਿਉਂ ਲਾਇਆ, ਕੀ ਕਾਰਨ ਹੈ?
ਇਹ ਧਰਨਾ ਇਸ ਕਰਕੇ ਲਾਇਆ ਜੀ, ਸਾਡੇ ਬਿਲਡਿੰਗ ਬ੍ਰਾਂਚ ਚੋਂ ਸਰਦਾਰ ਜਸਪਾਲ ਸਿੰਘ ਜੀ ਜੋ ATP ਨੇ, ਉਹਨਾਂ ਨੂੰ ਅੱਜ ਵਿਜੀਲੈਂਸ ਵਾਲੇ ਇੱਥੇ ਆਏ ਜੀ। ਉਹ ਆ ਕੇ ਉਹਨਾਂ ਨੂੰ ਸਾਡੀ ਬ੍ਰਾਂਚ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ ਜੀ, ਨਾ ਉਹਨਾਂ ਨੇ ਕਿਸੇ ਨੂੰ ਦੱਸਿਆ। ਸਾਡੇ MTP ਸਾਹਿਬ ਵੀ ਉੱਥੇ ਬੈਠੇ ਸੀ ਜਾਂ ਹੋਰ ਸਾਡੇ ਆਪਣੇ ਜਿਹੜੇ ਹੈਗੇ ਨੇ ਬ੍ਰਾਂਚ ਵਾਲੇ ਸਾਰੇ ਬੈਠੇ ਸੀ, ਕਿਸੇ ਨੂੰ ਕੁਝ ਨਹੀਂ ਦੱਸਿਆ ਗਿਆ ਜੀ। ਉਹ ਆ ਕੇ ਉਹਨਾਂ ਨੂੰ ਫੜ ਕੇ ਲੈ ਗਏ ਜੀ ਤੇ ਨਾ ਤਾਂ ਕੋਈ ਰੈੱਡ ਹੈਂਡਡ ਫੜਿਆ ਜੀ, ਕੋਈ ਉਹਨਾਂ ਕੋਲ ਉਹ ਨਹੀਂ ਰਿਕਵਰੀ ਵਗੈਰਾ ਨਹੀਂ ਹੋਈ ਜੀ। ਤੇ ਉਹਨੂੰ ਫੜ ਕੇ ਲੈ ਗਏ ਤੇ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਅਸੀਂ ਆਪਣੇ ਸਾਰੇ ਸੀਟਾਂ ਤੇ ਕੰਮ ਕਰਦੇ ਸੀ ਜਿਹੜੇ ਸਾਡੀ ਬ੍ਰਾਂਚ ਦੇ ਮੁਲਾਜ਼ਮ ਨੇ। ਜਦੋਂ ਸਾਨੂੰ ਪਤਾ ਲੱਗਿਆ ਵੀ ਵਿਜੀਲੈਂਸ ਆਇਆ ਸੀ, ਮਗਰ ਵੀ ਆਇਆ ਜੀ, ਉਹ ਉੱਥੋਂ ਉਤਰ ਕੇ ਨਾਲ ਦੀਆਂ ਤੇਜ਼ੀ ਨਾਲ ਚਲੇ ਗਏ ਜੀ ਬਾਹਰ ਤੇ ਅਸੀਂ ਬਾਹਰ ਤੱਕ ਉਹਦੇ ਨਾਲ ਗਏ। ਤੇ ਜਦੋਂ ਬਾਹਰ ਤੱਕ ਨਾਲ ਗਏ ਜੀ, ਅਸੀਂ ਜਿਹੜੀ ਗੱਡੀ 'ਚੋਂ ਗੱਡੀ ਰੋਕਣ ਦੀ ਕੋਸ਼ਿਸ਼ ਕਰੀ ਪਰ ਗੱਡੀ ਰੁਕੀ ਨਹੀਂ ਜੀ ਹੈਗੀ, ਉਹ ਲੈ ਗਏ ਉਹ। ਤੇ ਬਾਅਦ 'ਚ ਅਸੀਂ ਜਿਹੜੇ ਵਿਜੀਲੈਂਸ ਵਾਲੇ ਉੱਥੇ ਸਾਡੇ ਇੱਕ ਮੁਲਾਜ਼ਮ ਮਿਲੇ ਸੀ, ਉਹਨਾਂ ਨਾਲ ਗੱਲ ਹੋਈ ਵੀ ਕੀ ਇਹ ਰੈੱਡ ਹੈਂਡਡ ਫੜੇ ਆ, ਤਾਂ ਉਹਨਾਂ ਨੇ ਕਿਹਾ ਜੀ ਨਹੀਂ ਜੀ, ਇਹ ਰੈੱਡ ਹੈਂਡਡ ਨਹੀਂ ਫੜੇ, ਇਹ ਸ਼ਿਕਾਇਤ ਦੇ ਆਧਾਰ ਤੇ ਫੜੇ ਆ। ਦੇਖੋ, ਸ਼ਿਕਾਇਤ ਤਾਂ ਕੋਈ ਵੀ ਬੰਦਾ ਕਿਸੇ ਦੀ ਵੀ ਕਰ ਦਿੰਦਾ ਜੀ ਅੱਜ ਕੱਲ੍ਹ, ਕਿਉਂਕਿ ਸਾਡੇ ਦਫ਼ਤਰ 'ਚ ਬਹੁਤ ਫੇਕ ਸ਼ਿਕਾਇਤਾਂ ਵੀ ਨੇ ਜੋ ਆ ਰਹੀਆਂ ਨੇ। ਪਰ ਜੇ ਸ਼ਿਕਾਇਤ ਦੇ ਆਧਾਰ ਤੇ ਫੜੇ ਆ ਤਾਂ ਉਹ ਇਨਕੁਆਇਰੀ ਹੋਣੀ ਚਾਹੀਦੀ, ਸਾਡੇ ਕਮਿਸ਼ਨਰ ਸਾਹਿਬ ਨੂੰ ਪਤਾ ਹੋਣਾ ਚਾਹੀਦਾ। ਤੇ ਉਹਨਾਂ ਚੋਂ ਇੱਕ ਮੁਲਾਜ਼ਮ ਨੇ ਇਹ ਵੀ ਗੱਲ ਕਹੀ ਸੀ ਕਿ ਤੁਹਾਡੇ ਕਮਿਸ਼ਨਰ ਸਾਹਿਬ ਦੀ ਨੌਲੇਜ 'ਚ ਆ। ਜਦੋਂ ਅਸੀਂ ਉਹਦੇ ਕਮਿਸ਼ਨਰ ਸਾਹਿਬ ਨਾਲ, ਸਾਡੇ ਮੈਡਮ ਜੁਆਇੰਟ ਕਮਿਸ਼ਨਰ ਨੇ, ਸਾਡੇ ਸਰ ਨੇ ਬਬਨਦੀਪ ਬਾਲੀਆ ਜੁਆਇੰਟ ਕਮਿਸ਼ਨਰ, ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹ ਕਹਿੰਦੇ ਵੀ ਸਾਡੀ ਨੌਲੇਜ 'ਚ ਕੁਝ ਨਹੀਂ ਹੈਗਾ ਜੀ। ਇਸ ਕਰਕੇ ਜੋ ਸਾਡਾ ਬੰਦਾ ਚੱਕਿਆ ਉਹ ਨਜਾਇਜ਼ ਚੱਕਿਆ ਗਿਆ ਜੀ, ਬੰਦੇ ਨੂੰ ਛੱਡਣਾ ਚਾਹੀਦਾ। ਜੋ ਗੱਲਬਾਤ ਹੈ ਜੀ, ਉਹ ਬੰਦਾ ਕਿੱਥੇ ਸਾਨੂੰ ਦੱਸਣਾ ਚਾਹੀਦਾ ਜੀ, ਨਹੀਂ ਤਾਂ ਉਰੇ ਜੋ ਕੱਲ੍ਹ ਨੂੰ ਉਰੇ ਸਹੁੰ ਚੁੱਕ ਮਤਲਬ ਸਮਾਗਮ ਆ, ਦੇਖੋ ਇੱਥੇ ਕੋਈ ਇਸ ਤਰ੍ਹਾਂ ਦਾ, ਅਸੀਂ ਨਹੀਂ ਚਾਹੁੰਦੇ ਵੀ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਵੇ ਵੀ ਕੋਈ ਮਾਹੌਲ ਖਰਾਬ ਹੋਵੇ। ਅਸੀਂ ਇਸ ਕਰਕੇ ਧਰਨਾ ਲਾਇਆ ਜੀ।
ਕੱਲੇ ਜਸਪਾਲ ਸਿੰਘ ਨੂੰ ਚੱਕਿਆ ਗਿਆ?
ਉਹ ਦੱਸੋ।
ਜਸਪਾਲ ਸਿੰਘ ਦੇ ਨਾਲ ਕੋਈ ਹੋਰ ਵੀ ਮੁਲਾਜ਼ਮ ਨੂੰ ਲੈ ਕੇ ਗਏ ਆ? ਦੋ ਮੁਲਾਜ਼ਮਾਂ ਦੀ ਗੱਲ ਕੀਤੀ।
ਨਹੀਂ, ਸਾਡੇ ਜਸਪਾਲ ਸਿੰਘ ਦੇ ਨਾਲ ਮੁਲਾਜ਼ਮ ਨਹੀਂ ਹੋਰ ਕੋਈ ਜੀ ਸਾਡਾ, ਤੇ ਇੱਕ ਬਾਹਰੋਂ ਕੋਈ ਨਕਸ਼ਾ ਨਵੀਸ ਜੀ, ਉਹਨੂੰ ਲੈ ਗਏ ਨੇ।
ਕੋਈ ਜਾਣਕਾਰੀ ਮਿਲ ਪਾਈ ਕਿ ਕਿਸ ਚੀਜ਼ ਦੀ ਸੀਗੀ, ਕੀ?
ਨਹੀਂ ਜੀ, ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕਰੀਏ, ਸਾਨੂੰ ਜਾਣਕਾਰੀ ਕੋਈ ਨਹੀਂ ਮਿਲੀ ਜੀ।
ਇਹ ਦਫ਼ਤਰ ਤੋਂ ਅੰਦਰੋਂ ਅਰੈਸਟ ਕੀਤਾ ਗਿਆ, ਥੱਲੇ ਬੁਲਾਇਆ ਗਿਆ ਉਹਨਾਂ ਨੂੰ, ਕਿਸ ਤਰ੍ਹਾਂ?
ਨਹੀਂ ਜੀ, ਅੰਦਰੋਂ ਫੜਿਆ ਜੀ, ਸਾਡੀ ਬਿਲਡਿੰਗ ਬ੍ਰਾਂਚ ਚੋਂ, ਸਾਹਮਣੇ ਬਿਲਡਿੰਗ ਬ੍ਰਾਂਚ ਹੈ।
ਨਕਸ਼ਾ ਨਵੀਸ ਕੀ ਹੈ ਨਾਮ ਹੈ ਜਿਹਨੂੰ ਫੜਿਆ ਨਾਲ?
ਸ਼ਾਇਦ ਵੈਸੇ ਖੰਨਾ ਖੰਨਾ ਕਹਿੰਦੇ ਨੇ ਜੀ, ਪੂਰਾ ਨਾਮ ਨਹੀਂ ਪਤਾ ਜੀ ਕੀ ਹੈ।
ਦੂਜੇ ਕਿਹੜੇ ਆ?
ਮੇਰਾ ਨਾਮ ਕੇਵਲ ਕ੍ਰਿਸ਼ਨ ਹੈ ਜੀ। ਤੇ ਜੋ ਵੀ ਦੇਖੋ ਇਹ ਘਟਨਾ ਹੋਈ ਹੈ, ਬਹੁਤ ਹੀ ਆਪਣਾ ਮੰਦਭਾਗੀ ਹੋਈ ਹੈ। ਇਹ ਹੋਣੀ ਨਹੀਂ ਚਾਹੀਦੀ ਸੀ। ਮੇਰੀ ਗੱਲ ਸੁਣੋ, ਸਾਡੇ ਜਿੰਨੇ ਵੀ ਮੁਲਾਜ਼ਮ ਨੇ, ਮੋਸਟਲੀ ਸਾਡਾ ਜਿਹੜਾ ਫੀਲਡ ਦਾ ਕੰਮ ਹੈ ਔਰ ਫੀਲਡ ਦੇ ਵਿੱਚ ਕਿਸੇ ਨਾ ਕਿਸੇ ਦਾ ਜਿਹੜਾ ਹੈਗਾ ਕੰਮ ਰੋਕ ਦਿੱਤਾ ਜਾਂਦਾ ਗਾ, ਜਿਸ ਦੇ ਕਾਰਨ ਕੀ ਉਹ ਕੋਈ ਫੇਕ ਸਾਡੀ ਸ਼ਿਕਾਇਤਾਂ ਪਾ ਦਿੰਦੇ ਆ। ਉਹ ਸ਼ਿਕਾਇਤਾਂ ਦੇ ਆਧਾਰ ਤੇ ਸਾਡੇ ਬੰਦੇ ਯਾਰ ਚੱਕਿਆ ਜਾਂਦਾ ਵਾ। ਕਿਉਂ ਯਾਰ? ਸਾਡੀ ਵੀ ਇੱਕ ਰਿਸਪੈਕਟ ਹੈ। ਮੇਰੀ ਗੱਲ ਸੁਣੋ, ਸਾਡਾ ਪਰਿਵਾਰ ਆ, ਸਾਡੀ ਰਿਸਪੈਕਟ ਆ, ਸਾਡੇ ਕਈ ਉਰੇ ਰਿਸ਼ਤੇਦਾਰ ਵੀ ਨੇ ਔਰ ਉਹਨਾਂ ਦੇ ਸਾਹਮਣੇ ਸਾਡੀ ਦੇਖੋ ਇੱਕ ਬਿਲਕੁਲ ਯਾਨੀ ਕਿ ਜੋ ਕਿ ਬੇਇੱਜ਼ਤੀ ਹੋ ਰਹੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਹਾਂ, ਜੇਕਰ ਇਦਾਂ ਦੀ ਕੋਈ ਇਨਕੁਆਇਰੀ ਹੁੰਦੀ ਹੈ, ਕੋਈ ਵੀ ਯਾਨੀ ਕਿ ਗੱਲ ਅਗਰ ਜੇ ਵਿਜੀਲੈਂਸ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਪੱਧਰ ਤੇ ਉਹਦੀ ਇਨਕੁਆਇਰੀ ਕੀਤੀ ਜਾਏ, ਉਸ ਤੋਂ ਬਾਅਦ ਜਿਹੜਾ ਹੈਗਾ ਗਾ ਕੋਈ ਵੀ ਯਾਨੀ ਕਿ ਆਪਣਾ ਕਮਾਂਡ ਦਿੱਤੀ ਜਾਵੇ, ਜੇਕਰ ਉਹ ਬੰਦਾ ਦੋਸ਼ੀ ਪਾਉਂਦਾ ਗਾ ਤਾਂ।
ਉਸ ਤੋਂ ਪਹਿਲਾਂ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਵਿਜੀਲੈਂਸ ਨੂੰ ਵੀ ਖਾਸ ਕਰਕੇ ਕਿ ਇਹ ਚੀਜ਼ ਨਾ ਕਰਨ, ਕਿਉਂਕਿ ਇਹ ਦੇਖੋ ਆਪਣਾ ਜਿਵੇਂ ਯਾਨੀ ਕਿ ਤੁਹਾਡੀ ਰਿਸਪੈਕਟ ਆ, ਉਹਦਾ ਸਾਡੀ ਵੀ ਰਿਸਪੈਕਟ ਆ, ਅਸੀਂ ਮੁਲਾਜ਼ਮ ਹੀ ਆ।
ਸ਼ਿਕਾਇਤ ਦੇ ਆਧਾਰ ਤੇ ਇਸ ਤਰ੍ਹਾਂ ਮੁਲਾਜ਼ਮ ਨੂੰ ਚੱਕਣਾ ਕਿੰਨਾ ਕੁ ਜਾਇਜ਼ ਹੈ?
ਬਿਲਕੁਲ ਗਲਤ ਹੈ ਜੀ। ਮੈਂ ਤਾਂ ਕਹਿੰਦਾ ਸ਼ਿਕਾਇਤ ਦੇ ਆਧਾਰ ਤੇ। ਹੁਣ ਮੇਰੀ ਗੱਲ ਸੁਣ, ਮੈਂ ਤੁਹਾਨੂੰ ਪਹਿਲੇ ਕਹਿ ਕੇ ਹਟਿਆ ਕਿ ਸਾਡਾ ਫੀਲਡ ਦਾ ਕੰਮ ਆ, ਮੋਸਟਲੀ ਫੀਲਡ ਦੇ ਵਿੱਚ ਕਈਆਂ ਦੇ ਅਸੀਂ ਆਪਣਾ ਮੰਨ ਲਓ ਬਿਲਡਿੰਗਾਂ ਰੁਕਵਾ ਦਿੰਦੇ ਆ, ਕਈਆਂ ਦੇ ਕਈ ਹੋਰ ਕੰਮ ਰੁਕਵਾ ਦਿੰਦੇ ਆ, ਜਿਹਦੇ ਕਾਰਨ ਬੰਦਾ ਆਪਣਾ ਤਹਿਸ ਚ ਆ ਕੇ ਸ਼ਿਕਾਇਤਾਂ ਪਾ ਦਿੰਦਾ ਗਾ। ਹੁਣ ਇਹਦਾ ਮਤਲਬ ਇਹ ਥੋੜਾ ਯਾਨੀ ਕਿ ਵਿਜੀਲੈਂਸ ਇਕੱਲਾ ਸਿਰਫ ਸ਼ਿਕਾਇਤ ਦੇ ਆਧਾਰ ਤੇ। ਪਹਿਲਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਗਾ, ਪ੍ਰਸ਼ਾਸਨ ਨੂੰ ਪਹਿਲਾਂ ਕਲੀਅਰ ਕਰਨਾ ਚਾਹੀਦਾ ਹੈਗਾ, ਸਾਡੇ ਲੋਕਲ ਪ੍ਰਸ਼ਾਸਨ ਨੂੰ। ਕਮਿਸ਼ਨਰ ਸਾਹਿਬ ਤੋਂ ਆਪਣਾ ਇੱਕ ਵਾਰੀ ਆਪਣਾ ਇਨਕੁਆਰੀ ਪਾਉਣ, ਉਸ ਤੋਂ ਬਾਅਦ ਜੋ ਮਰਜ਼ੀ ਕੁਝ ਕਰਨ, ਫਿਰ ਅਸੀਂ ਕੋਈ ਗੱਲ ਨਹੀਂ, ਅਸੀਂ ਵੀ ਕਹਾਂਗੇ।
ਪਹਿਲੀ ਵਾਰ ਹੋਇਆ ਹੈ ਕਿ ਪਹਿਲਾਂ ਵੀ ਇਦਾਂ ਹੋਇਆ? ਪਹਿਲਾਂ
ਪਹਿਲਾਂ ਵੀ ਇਦਾਂ ਹੋਇਆਗਾ, ਮਗਰ ਪਹਿਲਾਂ ਇਦਾਂ ਕਿ ਚਲੋ ਬਾਹਰੋਂ ਬਾਹਰ ਹੋਇਆਗਾ, ਉਹ ਵੀ ਗੱਲ ਗਲਤ ਹੋਈ ਹੈ। ਅਸੀਂ ਤਾਂ ਕਹਿੰਦੇ ਕਿ ਜੇਕਰ ਬੰਦਾ ਰੈੱਡ ਹੈਂਡਡ ਹੈ ਤਾਂ ਉਸ ਨੂੰ ਕਰੋ ਇਨਕੁਆਰੀ। ਅਸੀਂ ਵੀ ਕਹਿੰਦੇ ਹਾਂ ਠੀਕ ਹੈ ਵੀ ਆਪਣਾ ਉਹ ਦੋਸ਼ੀ ਹੈ ਤਾਂ ਉਸ ਨੂੰ ਆਪਣਾ ਦੋਸ਼ੀ ਕਰਾਰ ਦਿੱਤਾ ਜਾਏ।
ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਆਪਣੇ ਇਸ
ਨਹੀਂ, ਦੇਖੋ ਹੁਣ ਗੱਲ ਐਵੇਂ ਹੈ ਕਿ ਆਪਣਾ ਪ੍ਰਸ਼ਾਸਨ, ਸਾਡੇ ਆਪਣਾ ਕਮਿਸ਼ਨਰ ਸਾਹਿਬ ਆ ਰਹੇ ਆ, ਅਸੀਂ ਆਪਣਾ ਗੱਲ ਕਰਾਂਗੇ, ਉਸ ਤੋਂ ਬਾਅਦ ਜੋ ਵੀ ਗੱਲ ਹੁੰਦੀ ਹੈ ਡਿਕਲੇਅਰ ਹੋਏਗੀ।
ਹੁਣ ਜਦ ਤੱਕ ਇੱਥੇ ਬੈਠੇ ਕੰਮ ਕੁਮ ਰੋਕ ਕੇ ਸਰ?
ਹਾਂ, ਬਿਲਕੁਲ ਗੱਲ ਸਹੀ ਹੈ, ਉਦੋਂ ਤੱਕ ਅਸੀਂ ਬੈਠੇ ਹਾਂ ਆਪਣਾ ਇੱਥੇ।